ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ ਬਾਈ। ਤੇ ਰੋਜ਼ ਦੀ ਤਰ੍ਹਾਂ ਹਾਜ਼ਰ ਹੁੰਦੇ ਆ ਬਾਈ ਕੋਟਕਪੂਰਾ ਮੰਡੀ ਦੇ ਵਿੱਚ ਤਾਜੇ ਤਾਜੇ ਤੂੜੀ ਦੇ ਰੇਟ ਵਿਖਾਉਣ ਨੂੰ। ਤੇ ਅੱਜ ਫਿਰ ਬਾਈ ਕੋਟਕਪੂਰਾ ਮੰਡੀ ਦੇ ਵਿੱਚ ਆਏ ਆਪਾਂ ਤੇ ਆਹ ਕੀ ਬਾਈ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਕਿ ਨਗ ਜਿਹੜੇ ਬਾਈ ਦੋ ਹੀ ਖੜੇ ਆ ਤੇ ਗਾਹ ਗੂਹ ਸੂਤੀ ਆ। ਤੇ ਬਾਕੀ ਵੇਹਣੇ ਆ ਵੀ ਕੀ ਰੇਟ ਜਿਹੜਾ ਅੱਜ ਤੂੜੀ ਦਾ ਜਾਊਗਾ। ਨਗ ਜਿਹੜੇ ਦੋ ਆਏ ਆ ਬਾਈ, ਇਹ ਜਮਾਂ ਜਿਹੜਾ ਰੇਟ ਮੈਨੂੰ ਲੱਗਦਾ ਡਿੱਗੂਗਾ ਬਾਈ ਹੁਣ। ਤੇ ਹੋ ਸਕਦਾ ਵੀ ਜਿਹੜੇ ਗਾਹਕ ਗੂਕ ਹੈਗੇ ਆ ਤੂੜੀ ਦੇ ਨਗ ਜਿਹੜੇ ਦੋ ਆਏ ਆ ਵੀ ਇੱਕਦਮ ਤੂੜੀ ਤੇਜੀ ਫੜ ਲੇ, ਹਨਾ, ਵੀ 400-500 ਜਿਹੜਾ ਰੇਟ ਜਾ ਸਕਦਾ ਹੈਗਾ। ਤੇ ਟਾਈਮ ਜਿਹੜਾ 7:31 ਮਿੰਟ ਹੋ ਗਏ, ਬੋਲੀ ਬਸ ਜਿਹੜੀ ਇੱਕ ਅੱਧੇ ਮਿੰਟ ਸਟਾਰਟ ਹੀ ਆ, ਪਰ ਬਾਈ ਉਮੀਦ ਹੈ ਨਹੀਂ ਕਿ ਵੀ ਇੱਕ ਅੱਧਾ ਨਗ ਜਿਹੜਾ ਹੁਣ ਆ ਸਕਦਾ ਹੈਗਾ। ਬਾਕੀ ਹੁਣ ਸਿਰਾ ਰੇਟ ਵੇਹਣੇ ਆ ਕੀ ਜਾਂਦਾ ਬਾਈ। ਆ ਜਾਂਦਾ ਕੇਬਲ ਤੇ ਪਾਊ ਪੜਾਕੇ ਤੂੜੀ ਦੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਤੇ ਲਓ ਜੀ, ਅੱਜ ਤਰੀਕ ਹੋ ਗਈ ਜੀ 4 ਦਸੰਬਰ 2025। ਲਓ ਬਾਈ, ਤੁਸੀਂ ਕਮੈਂਟ ਜ਼ਰੂਰ ਕਰੀ ਰੱਖਿਆ ਕਰੋ ਬਾਈ, ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਚੱਲੀ ਜਾਂਦਾ, ਬਸ ਇੰਨਾ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਨਾ ਕਰਨਾ ਭੁੱਲਿਆ ਕਰੋ। ਤੇ ਲਓ ਬਾਈ।
ਚੰਗੇ ਕੰਮ ਕਰ ਰਹੀ ਨੇ ਜੀ। ਜੀ, ਸੋ ਇਹਨਾਂ ਨੇ ਸੀਐਮ ਮਰੀਅਮ ਨਵਾਜ਼ ਬਾਰੇ ਦੱਸਿਆ ਕਿ ਉਹ ਚੰਗੇ ਕੰਮ ਆ ਜਿਹੜੇ ਉਹ ਕਰ ਰਹੇ।
ਆਹ ਕੁਆਲਿਟੀ ਜਿਹੜੀ ਬਾਈ।
ਹਾਲ ਤਾਂ ਬੁਰਾ ਹੀ ਆ ਜੀ ਮਾਨ ਸਾਹਿਬ ਦਾ। ਲਗਾਤਾਰ ਜਿਹੜਾ ਉਹ ਲਗਾਤਾਰ ਜਿਹੜੀ ਉਹਨਾਂ ਤੇ ਚਾੜੀ ਹੋਈ ਹੈ ਮਜ਼ਦੂਰਾਂ ਤੇ, ਤੇ ਕਦੇ ਵਿਦਿਆਰਥੀਆਂ ਤੇ ਲਗਾਤਾਰ ਜਿਹੜਾ ਉਹ ਕੁਟਾਪਾ ਨਿੱਤ ਹਰ ਰੋਜ਼ ਜਿਹੜਾ ਚਾੜ੍ਹਿਆ ਜਾ ਰਿਹਾ।
ਲਓ ਜੀ।
ਬਾਈ ਨੇ ਦੱਸਤਾ ਗਾ ਲਾਹੌਰ ਦੇ ਸੀਐਮ ਦਾ।
ਅੱਜ ਜਿਹੜੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਜਿਹੜੇ ਦੋ ਨਗ ਹੀ ਰਹਿ ਗਏ ਜੀ। ਲਓ ਜੀ।
ਤੇ ਲਾਹੌਰ ਦਾ ਹਾਲ ਚਾਲ ਆ ਜਿਹੜਾ ਉਹ ਦੱਸ ਰਹੇ।
ਹੋਰ।
ਲਓ ਜੀ, ਬੋਲੀ ਜਿਹੜੀ ਉਹ ਸਟਾਰਟ ਹੋਣ ਜਾ ਰਹੀ ਹੈ।
ਅੰਦਰ ਦੀ ਵੀਰੇ।
ਬਾਈ, ਅੰਦਰ ਦੀ ਆ, ਥੋੜਾ ਪੀਲਾਪਨ ਹੈਗਾ ਵਾ।
ਬਾਈ, ਅੰਦਰ ਦੀ ਤੂੜੀ ਆ, ਮਾੜਾ
ਮਾੜਾ ਪੀਲਾਪਨ ਆਊਗਾ ਬਾਈ। ਕੰਧਾਂ ਨਾਲੋਂ ਲੱਗੀ ਅੰਕਲ, ਜਿਹੜੀ ਗੱਲ ਅੱਕ ਗਈ। ਹਾਂ, ਮੁੜ ਕੇ ਲਾ ਕੇ ਮੂਹਰੇ ਤੂੜੀ ਥੋੜਾ ਪੀਲਾਪਨ ਹੈਗਾ ਜੀ ਕੰਧ ਨਾਲ।
ਬਾਈ। 495, 95 ਕੇ?
ਹਾਂ।
495, 495। ਬਾਹਲੀ ਤਾਂ ਨਹੀਂ ਆਉਂਦੀ ਬਾਈ?
ਨਹੀਂ ਜੀ, ਮਾੜੀ ਮੋਟੀ ਹੈਗੀ ਆ।
500 ਰੁਪਿਆ। ਹੈਂ?
ਕੰਧ ਨੂੰ ਹੈਗੀ ਆ, ਪੂਰੀ ਗੱਲ।
500 ਰੁਪਿਆ, 500 ਰੁਪਿਆ, 500 ਰੁਪਿਆ, 5 ਰੁਪਿਆ ਜੀ, 505,
10 ਕਰ ਦੇ।
10, 15, 515 ਬੋਲਾਂਗੇ ਨਾ?
20।
20 ਰੁਪਏ। ਹਾਂਜੀ। 25। 25 ਰੁਪਏ, 525 ਰੁਪਏ ਬੋਲਾਂ ਬਾਈ ਕਿਨੇ?
30 ਕਰ ਦੇ।
30 ਰੁਪਏ ਦੇ ਦੋ। 530 ਰੁਪਏ ਬਾਈ ਜੀ।
ਲਓ ਬਈ, 530 ਰੁਪਏ। ਆਪਾਂ ਤਾਂ ਕਹਿੰਦੇ ਵੀ ਦੋ ਨਗ ਆਏ, ਪਰ ਗਾਹਕ ਗੂਕ ਹੈਗੇ ਆ ਬਾਈ, ਹਨਾ? ਨਗ ਜਿਹੜੇ ਦੋ ਆ, ਪਰ ਗਾਹਕ ਗੂਕ ਚੰਗੇ ਆ ਬਾਈ। ਤੇ 530 ਰੁਪਏ ਜਿਹੜਾ ਰੇਟ ਗਿਆ ਜੀ। ਲਓ ਜੀ, ਲਾਸਟ ਨਗ, ਦੋ ਹੀ ਨਗ ਆਏ ਅੱਜ। ਲਓ ਜੀ, ਇਹ ਜਿਹੜੀ ਕੁਆਲਿਟੀ ਵੇਖੋ ਬਾਈ, ਆਹ ਕੁਆਲਿਟੀ ਤੂੜੀ ਦੀ। ਇੱਧਰ ਦੀ ਆਉਂਦੇ ਆ ਬਾਈ। ਲਓ ਬਾਈ, 450 ਤੋਂ ਸਟਾਰਟ।
ਅੱਛਾ।
500 ਰੁਪਏ।
ਖਰਾਬ ਕਰਦੇ ਆ ਬਾਹਰ ਬਾਈ, ਸਿੱਧੀ ਗੱਲ ਆ। ਕੱਲ ਮੁੜ ਕੇ ਆਈ ਹੁਣ ਗੁਰੂ ਢਾਬੋਂ।
500 ਰੁਪਏ।
500 ਰੁਪਿਆ। 25 ਰੁਪਏ। ਲਾਲਾ ਰੇਸ ਹੁਣ। 30 ਰੁਪਏ।
35।
35।
40 ਕਰ ਦੇ।
40।
45।
45।
50।
550।
60।
60।
ਦੇ ਹੁਣ ਫਿਰ।
560 ਬੋਲਾਂਗੇ ਨਾ? 560 ਰੁਪਏ ਬਾਈ ਜੀ।
ਲਓ ਜੀ ਬਾਈ ਜੀ, 560 ਰੁਪਏ। ਬਈ ਇੱਕ ਜਿਹੜਾ ਨਗ ਦਾ ਰੇਟ ਲੱਗਿਆ, ਪਹਿਲੇ ਨਗ ਦਾ 530 ਰੁਪਏ, ਇੱਕ ਦਾ ਲੱਗਿਆ 560 ਰੁਪਏ। ਕਿਆ ਬਾਤ ਆ ਬਾਈ। ਕਿਉਂ ਗਾਹਕ ਗੂਕ, ਸੌਰੀ, ਗਾਹਕ ਗੂਕ ਸੂਤੀ ਸੀਗੇ ਬਾਈ, ਤਾਂ ਕਰਕੇ ਜਿਹੜਾ ਆਹ ਰੇਟ ਲੱਗਿਆ ਹੈਗਾ ਹਨਾ। ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਤਾਜੇ ਤਾਜੇ ਰੇਟ ਵਿਖਾਉਣ ਨੂੰ। ਭਲਾ ਬਾਈ ਨਗ 10 ਆਏ ਹੋਣ, ਭਲਾ ਆਏ ਹੋਣ ਦੋ, ਆਪਾਂ ਰੋਜ਼ ਦੀ ਤਰ੍ਹਾਂ ਹਾਜ਼ਰ ਹੁੰਦੇ ਆ ਕੋਟਕਪੂਰਾ ਦੀ ਮੰਡੀ ਵਿੱਚ। ਜਿਹੜਾ ਹਰ ਰੋਜ਼ ਰੇਟ ਚੱਲਦਾ ਬਾਈ, ਉਹੀ ਵਿਖਾਵਾਂਗੇ। ਠੀਕ, ਸਿਰਾ ਰੇਟ ਵਿਖਾਉਂਦੇ ਟੌਪ ਦਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ ਬਾਈ, ਤੇ ਵੀਡੀਓ ਨਾਲ ਜੁੜਨ ਵਾਸਤੇ ਧੰਨਵਾਦ ਬਾਈ।